ਕਿਸਾਨ ਵੀਰੋ, ਹਾਲੇ ਦੀ ਤਰ੍ਹਾਂ ਆਪਾਂ ਪਹੁੰਚ ਗਏ ਕੋਟਕਪੂਰੇ ਤੂੜੀ ਦੀ ਬੋਲੀ ਤੇ। ਦੇਖਦੇ ਹਾਂ ਤੂੜੀ ਅੱਜ ਕੀ ਰੇਟ ਵਿਕਦੀ ਹੈ। ਲਓ ਜੀ, ਬੋਲੀ ਸਟਾਰਟ ਆ।
ਚਾਰ ਸੌ ਬੋਲੋ। ਦੋ ਸੌ ਰੁਪਿਆ, ਦੋ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ ਰੁਪਏ ਬੋਲਾਂ ਬਾਈ ਕਿਵੇਂ? ਚਾਲੀ, ਚਾਲੀ, ਪੰਤਾਲੀ, ਢਾਈ ਸੌ, ਚੁੰਜਾ, ਚੁੰਜਾ ਬੋਲਾਂਗੇ ਨੇ। ਸੱਠ, ਦੋ ਸੌ ਸੱਠ ਬੋਲਦਾ ਕੋਈ? ਦੋ ਸੌ ਸੱਠ ਰੁਪਏ ਕਿਹਦੀ ਟਾਲੀ ਬਾਈ?
ਲਓ ਜੀ, ਇਹ ਲੱਗ ਗਈ ਦੋ ਸੌ ਤੇ ਸੱਠ ਰੁਪਏ ਲੱਗ ਗਈ ਜੀ। ਰੇਟ ਇਸ ਵਾਰ ਵੀ ਮੰਦਾ ਹੀ, ਬਹੁਤ ਜ਼ਿਆਦਾ ਮੰਦਾ। ਦੋ ਸੌ ਤੋਂ ਲੈ ਕੇ ਤਿੰਨ ਸੌ ਦੇ ਵਿੱਚ ਵਿੱਚ ਹੀ ਰਹਿੰਦੀ ਜੀ, ਦੋ ਸੌ ਸੱਠ, ਦੋ ਸੌ ਸੱਤਰ ਤੱਕ ਜਾਂਦੀ ਤੂੜੀ। ਲਓ ਜੀ, ਨਗ ਰਹਿ ਗਏ ਸਾਰੇ ਦੋ ਜੀ।
ਬਾਈ ਆਪਣੀ ਦੋ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਢਾਈ ਸੌ, ਪਚਵੰਜਾ, ਸੱਠ, ਦੋ ਸੌ ਸੱਠ ਰੁਪਏ, ਪੈਂਹਠ, ਸੱਤਰ, ਸੱਤਰ ਰੁਪਏ ਬੋਲਾਂਗੇ। ਦੋ ਸੌ ਸੱਤਰ ਰੁਪਏ ਬਾਈ ਜੀ ਕਿਹਦੀ ਆ?
ਲਓ ਜੀ, ਇਹ ਵੀ ਲੱਗ ਗਈ ਦੋ ਸੌ ਤੇ ਸੱਤਰ ਰੁਪਏ ਲੱਗ ਗਈ। ਅੱਜ ਦੀ ਰੇਟ ਜਿਹੜਾ ਤਿੰਨ ਸੌ ਤੋਂ ਘੱਟ ਰਿਹਾ ਜੀ। ਤੂੜੀ ਦੇ ਇਸ ਵਾਰ ਬਹੁਤ ਜ਼ਿਆਦਾ ਮੰਦੇ ਹਾਲਾਤ ਹੈ ਜੀ। ਜੀ, ਇੱਕ ਨਗ ਰਹਿ ਗਿਆ, ਦੇਖਦੇ ਹਾਂ ਕੀ ਰੇਟ ਜਾਂਦਾ ਇਹ ਵੀ।
ਕੱਲ ਨੂੰ ਕਹਿੰਦੇ ਭੋਲਾ ਬਣਾਊਗਾ ਨਾਲ ਮੂਵੀ ਵੀ ਬਣੀ ਜਾਂਦੀ ਆ।
ਹਾਂਜੀ, ਦੋ ਸੌ ਚਾਲੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ ਜੀ, ਢਾਈ ਸੌ, ਢਾਈ ਸੌ ਬੋਲਾਂਗੇ ਨਾ।
ਪੰਤਾਲੀ। ਪਚਵੰਜਾ।
ਚੁੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਬੋਲਦਾ ਕੋਈ? ਦੋ ਸੌ ਪੈਂਹਠ ਰੁਪਏ ਬਾਈ ਕਿੱਥੇ ਜਾਈ?
ਲਓ ਜੀ, ਇਹ ਵੀ ਲੱਗ ਗਈ ਦੋ ਸੌ ਤੇ ਪੈਂਹਠ ਰੁਪਏ ਲੱਗ ਗਈ ਜੀ। ਅੱਜ ਵੀ ਜਿਹੜਾ ਰੇਟ ਹੈ ਤਿੰਨ ਸੌ ਤੋਂ ਘੱਟ ਘੱਟ ਹੀ ਰਿਹਾ ਜੀ, ਦੋ ਸੌ ਸੱਠ, ਦੋ ਸੌ ਪੈਂਹਠ, ਦੋ ਸੌ ਸੱਤਰ ਤੱਕ ਹੀ ਗਈ ਹੈ ਲਾਸਟ। ਤੂੜੀ ਦਾ ਇਸ ਟਾਈਮ ਬਹੁਤ ਜ਼ਿਆਦਾ ਮੰਦੇ ਹਾਲਾਤ ਹੈ ਜੀ। ਨਗ ਵੀ ਪੰਜ ਛੇ ਹੀ ਆਈ ਸੀ ਅੱਜ। ਚਲੋ ਜੀ, ਬੋਲੀ ਖਤਮ ਹੋ ਗਈ ਤੇ ਮਿਲਦੇ ਹਾਂ ਕੱਲ੍ਹ ਨੂੰ ਠੀਕ ਸੱਤ ਵਜੇ ਜੀ। ਬਹੁਤ ਬਹੁਤ ਧੰਨਵਾਦ ਜੀ।